ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਕੰਨੀ ਨਿਕਲੇ ਬਾਈ ਜੀ। ਚਲੋ ਅੱਜ ਧੁੰਦ ਥੋੜ੍ਹੀ ਜਿਹੀ ਘੱਟ ਤੀ, ਵੀ ਠਾਰੀ ਵੀ ਘੱਟ ਅੱਜ। ਅੱਜ ਬੱਦਲਬਾਈ ਦੀ ਚਾਂਸ ਲੱਗਦੇ ਆ ਉੱਪਰ, ਦੱਸਿਆ ਹੋਇਆ ਹੈਗਾ ਕੱਲ੍ਹ ਨੂੰ ਮੀਂਹ ਵੀ, ਪਤਾ ਕੁਛ ਨਹੀਂ ਹੈਗਾ, ਸ਼ਾਇਦ ਲਿਖੇ ਜਾਵੇ। ਪਹਿਲਾਂ ਥੋੜ੍ਹਾ ਜਿਹਾ ਵੱਧ ਦੱਸਦੇ, ਸੱਤਰ ਪਰਸੈਂਟ ਤੱਕ ਦੱਸਦੇ, ਹੁਣ ਪੰਜਾਹ ਤੱਕ ਰਹਿ ਗਿਆ। ਵੀ ਧੁੱਪਾਂ ਅੱਜ ਨਿਕਲੀ ਨਹੀਂ ਹੈਗੀ, ਕੱਲ੍ਹ ਬਹੁਤ ਵਧੀਆ ਨਿਕਲੀ ਧੁੱਪਾਂ। ਵੀ ਸਵੇਰ ਟਾਈਮ ਸਮਝ ਲਓ ਨਿਕਲਿਆ ਹੀ ਤੀ ਸਾਢੇ ਕੁ ਨੌ ਪੌਣੇ ਕੁ ਦਸ ਵਜੇ ਧੁੱਪਾਂ ਨਿਕਲ ਆਈ ਤੀ। ਪਰਸੋਂ ਚੌਥੇ ਦੋ ਦਿਨ ਨਿਕਲੀ ਨਹੀਂ ਹੈਗੀ। ਬਾਕੀ ਅੱਜ ਵੀ ਉਹੀ ਹੈ ਕੰਮ ਹੋਇਆ ਵਾ, ਧੁੱਪਾਂ ਵਾਲਾ ਕੰਮ ਤਾਂ ਸਮਝ ਲਓ ਸਰਿਆ ਵਾ ਲੱਗਦਾ, ਪਰ ਬੱਦਲਬਾਈ ਜੀ ਦੇ ਹੈਗੇ ਉੱਪਰ ਚਾਂਸ ਅੱਜ ਬਣੇ ਵੇ, ਉਹਦੇ ਕਰਕੇ ਠੰਡ ਥੋੜ੍ਹੀ ਜਿਹੀ ਘੱਟ ਹੈ, ਜ਼ਿਆਦਾ ਨਹੀਂ। ਦੋ ਕੁ ਦਿਨ ਤੇ ਠਾਰੀ ਬਹੁਤ ਹੋ ਗਈ ਤੀ, ਹੱਥ ਪੈਰ ਜੇ ਠਰਨ ਲੱਗੇ ਤੇ ਵੀ ਇਹੀ ਠੰਡ ਖਰਾਬ ਕਰਦੀ ਹੈ, ਸੁੱਕੀ ਠੰਡ ਹੈ। ਚਲੋ ਚਾਰ ਕਿਣੀਆਂ ਪੈ ਜਾਵੇ ਉਹਦੇ ਗੈਲ ਫਿਰ ਵਧੀਆ ਬਣ ਜਾਂਦਾ ਮੌਸਮ ਵੀ, ਫਿਰ ਜੇ ਠਾਰੀ ਲੱਗਦੀ ਹੈ ਤਾਂ ਉਹ ਖਰਾਬ ਨਹੀਂ ਕਰਦੀ ਹੈਗੀ ਠੰਡ। ਹੁਣ ਵੀ ਦੇਖਿਆ ਹਸਪਤਾਲਾਂ ਵਿੱਚ ਜਾ ਕੇ ਦੇਖਿਆ ਭਰਿਆ ਪਿਆ, ਡਾਕਟਰਾਂ ਦੀਆਂ ਦੁਕਾਨਾਂ ਭਰੀਆਂ ਪਈਆਂ। ਇੱਕ ਖੰਘ ਜੀ ਹੈ ਨਾ ਜਿਹੜੀ, ਇਹਦਾ ਜ਼ਿਆਦਾ ਚੱਲਿਆ ਪਿਆ, ਬਹੁਤ ਜ਼ਿਆਦਾ ਨਿਆਣਿਆਂ ਨੂੰ ਬਹੁਤ ਹੋਈ ਵੀ ਹੈ। ਵੀ ਮੈਂ ਵੀ ਦਵਾ ਕੇ ਲਿਆਇਆ ਤਾਂ ਦਵਾਏ ਵੀ ਉੱਥੇ ਦੇਖਿਆ ਜੀ, ਸਰਹਾਨੇ ਤੇ ਗਏ ਤੇ ਬਹੁਤ ਨਿਆਣਿਆਂ ਦੀ ਲਾਈਨਾਂ ਲੱਗੀਆਂ ਪਈਆਂ ਹੈ, ਸਭ ਨੂੰ ਖੰਘ ਦਾ ਜ਼ਿਆਦਾ ਲੱਗਿਆ। ਇਹ ਜਿਹੜੀ ਸੁੱਕੀ ਠੰਡ ਹੈ ਨਾ, ਇਹਦੇ ਕਰਕੇ ਹੀ ਹੈ ਇਹ ਵੀ। ਬਾਕੀ ਦੇਖਦੇ ਆ ਜੇ ਮੀਂਹ ਪੈ ਗਿਆ ਤਾਂ ਸਰ ਨਾਲ ਤੇ ਵਧੀਆ, ਫਿਰ ਉਹ ਠੰਡ ਨੁਕਸਾਨ ਨਹੀਂ ਕਰਦੀ ਹੈਗੀ, ਨਾਲੇ ਫਸਲਾਂ ਨੂੰ ਫਾਇਦਾ ਹੋ ਜਾਊਗਾ। ਕਿਉਂ ਫਸਲਾਂ ਹੁਣ ਤਕਰੀਬਨ ਪਾਣੀ ਕਣਕਾਂ ਦੂਆ ਮੰਗਦੀਆਂ। ਬੂਟੇ ਵਾਲਿਆਂ ਦਾ ਲਾਤ ਦਾ ਸਾਫ਼ ਖੇਤ ਨੂੰ ਕਿਸੇ ਨੇ ਵੀ ਲਾਇਆ, ਹਰੇਕ ਕਹਿੰਦਾ ਮੀਂਹ ਪੈ ਜਾਣਾ। ਪਹਿਲਾਂ ਸਤਾਰਾਂ ਅਠਾਰਾਂ ਤਰੀਕ ਨੂੰ ਦੱਸਦੇ ਤੇ ਫਿਰ ਬੜੀ ਸਭਾ ਨੂੰ ਕਹਿੰਦੇ ਤੇ ਵੀ ਸ਼ਹੀਦੀ ਜੋੜ ਮੇਲੇ 'ਚ ਪੈ ਜਾਂਦਾ, ਉਹ ਵੀ ਚਲੋ ਲੰਘ ਗਿਆ, ਬਹੁਤ ਵਧੀਆ ਹੋਇਆ, ਟਾਈਮ ਦੇ ਦਿੱਤਾ ਲੰਘ ਗਿਆ। ਵੀ ਹੁਣ ਤਾਂ ਇੱਕ ਚਾਹੀਦਾ ਮੀਂਹ ਜੇ ਪੈ ਜਾਵੇ ਤਾਂ ਵਧੀਆ, ਨਹੀਂ ਤਾਂ ਫਿਰ ਪਾਣੀ ਲਾਉਣੇ ਪੈਣੇ ਆ ਇਹਨਾਂ ਦੇ। ਫਿਰ ਪਾਣੀ ਥੋੜ੍ਹੀ ਜਿਹੀ ਮਾਰ ਕਰਦਾ, ਕਣਕਾਂ ਪੀਲੇ ਜਿਹੇ ਰੰਗ 'ਚ ਪਰਾ ਜਾਂਦੀਆਂ, ਕਿਉਂਕਿ ਧੁੱਪ ਨਿਕਲਦੀ ਨਹੀਂ ਹੈਗੀ, ਧੁੰਦ ਪੈਂਦੀ ਹੈ। ਵੈਸੇ ਅੱਜ ਧੁੰਦ ਦਾ ਬਹੁਤ ਵਧੀਆ ਰਿਹਾ ਵੀ ਬੱਦਲਬਾਈ ਜੀ ਕਰਕੇ ਧੁੰਦ ਘੱਟ ਪਈ ਹੈ, ਨਹੀਂ ਤਾਂ ਦੋ ਤਿੰਨ ਦਿਨ ਹੋ ਗਏ ਧੁੰਦ ਨਾਲ ਦੇਖਣੇ ਦਿੱਤਾ ਕੁਛ ਵੀ, ਵੀ ਦੋ ਕੁ ਵਜੇ ਬਾਹਰ ਨਿਕਲਣਾ ਪੈਂਦਾ ਤਾਂ। ਚਲੋ ਅੱਜ ਵੀ ਚੱਲੇ ਆਪਾਂ ਇੱਧਰ ਜਾਣਾ ਮੋਰਿੰਡੇ ਏਰੀਆ ਕਿੰਨੀ ਨੂੰ ਵੀ। ਬਾਕੀ ਦਿਖਾਉਂਦੇ ਜੀ ਕਾਰੋਬਾਰ ਚੱਲਦੇ, ਜਿਹੜਾ ਕੰਮ ਸਟਾਰਟ ਹੋ ਗਿਆ ਵਿਆਹ ਦਾ, ਵਿਆਹ ਦੀ ਸ਼ਾਪਿੰਗ ਕਰਤੀ ਸ਼ੁਰੂ ਹੁਣ। ਪਹਿਲਾਂ ਵਿੱਚ ਰੁਕੇ ਵੇ ਤੇ ਸ਼ਹੀਦੀ ਦਿਹਾੜੇ ਚੱਲ ਪਏ ਤੇ ਉਹਦੇ ਕਰਕੇ। ਬਾਕੀ ਹੁਣ ਪੱਚੀ ਜਨਵਰੀ ਦਾ ਪਹਿਲਾਂ ਵੀ ਆਪਾਂ ਦੱਸਿਆ ਤਾ ਜੀ ਵਿਆਹ ਹੈ ਮੁੰਡੇ ਦਾ ਵੀ, ਉਹਦੇ ਕਰਕੇ ਹੁਣ ਸਮਝ ਲਓ ਵੀ ਦਿਨ ਵੀਹ ਕੇ ਰਹਿ ਗਏ, ਜਿਹੜਾ ਹੈਗਾ ਕੰਮ ਨਿਬੇੜੀਏ। ਅੱਜ ਜਾਣਾ ਮੋਰਿੰਡੇ ਕੰਨੀ ਨੂੰ, ਬਾਕੀ ਦੇਖਦੇ ਆ ਸ਼ਾਇਦ ਰੋਪੜ ਏਰੀਏ ਨੂੰ ਆ ਜਾਈਏ ਘੁੰਮ ਕੇ ਇੱਧਰ ਨੂੰ ਫਿਰ ਵੀ, ਜਿਵੇਂ ਹੋਇਆ ਆਪਾਂ ਦਿਖਾਵਾਂਗੇ ਵੀਡੀਓ ਦੇ ਵਿੱਚ, ਬਣੇ ਰਹੋ ਜੀ ਵੀਡੀਓ ਦੇ ਨਾਲ। ਉਹ ਪੁਲ ਤੇ ਪਾਰ ਤਾਂ ਕੁਛ ਵੀ ਨਹੀਂ ਦਿਖਦਾ। ਮੈਂ ਕਹਿੰਦਾ ਜੇ ਅੱਧਾ ਘੰਟਾ ਹੋਰ ਲੰਘ ਜਾਵੇ ਇੰਨੇ ਜੇ ਧੁੰਦ ਨੇ ਕਰ ਲੈਣਾ ਸਾਰਾ ਕੁਝ ਕਵਰ। ਲੱਗੀਆਂ ਲਾਈਟਾਂ ਬਲਣ।
ਆਓ ਜੀ ਮੋਰਿੰਡੇ ਏਰੀਏ 'ਚ ਆਪਾਂ ਹੁਣ ਵੀ ਹੁਣ ਸ਼ਾਪਿੰਗ ਵਾਲਾ ਕੰਮ ਤਾਂ ਨਹੀਂ ਹੋਣਾ ਹੈਗਾ, ਮੁੜੇ ਜਾਣਾ ਆਪਾਂ ਨੇ ਘਰ ਨੂੰ ਸਿੱਧਾ ਹੀ, ਕਿਉਂ ਧੁੰਦ ਨਾ ਫਿਰ ਖਰਾਬ ਕਰਨਾ। ਟਾਈਮ ਵੈਸੇ ਹੈਗਾ, ਟਾਈਮ ਤਾਂ ਹਜੇ ਸਵਾ ਕੁ ਚਾਰ ਦਾ ਹੋਇਆ, ਵੀ ਸਵਾ ਚਾਰ ਇਹ ਅੰਤ ਨਹੀਂ ਆਣੀ ਧੁੰਦ ਆ ਗਈ। ਜਦ ਘਰ ਤੇ ਤੁਰੇ ਜਦ ਹੈ ਹੀ ਨਹੀਂ ਦੀ ਇੰਨੀ, ਜਦ ਤਾਂ ਸੂਰਜ ਦਿਖਦਾ ਤਾਂ ਆਪਾਂ ਨੂੰ ਉੱਥੇ ਪਿੰਡ ਦਾ ਵੀ, ਪਰ ਇੱਧਰ ਆ ਗਈ, ਸ਼ਾਇਦ ਉੱਧਰ ਵੀ ਆ ਗਈ ਹੁਣ। ਟਾਈਮ ਗੱਲ ਦਾ ਬਹੁਤ ਛੇਤੀ ਆਉਂਦੀ, ਜਦ ਆਉਂਦੀ ਫੇਰ ਨਹੀਂ ਦੇਖਦੀ। ਕੱਲ ਹੈ ਨਹੀਂ ਤੇ ਕੱਲ ਸਾਰੀ ਰਾਤ ਨਹੀਂ ਰਹੇ ਹੈਗੀ ਬੱਦਲਵਾਈ, ਤੇ ਬੱਦਲਵਾਈ ਵੈਸੇ ਅੱਜ ਵੀ ਆ।
ਉਹ ਬਣਾ ਦਈਏ। ਉਹ ਯਾਰ ਪੱਠਿਆਂ ਵਾਲਾ ਉਹ ਕਿਆਰਾ ਨਾ ਲਾਉਣਾ ਹੋਇਆ ਅਗਲਾ, ਡੈਡੀ ਨੂੰ ਪੁੱਛੀ।
ਅੱਜ ਮੀਂਹ ਕਣੀਆਂ ਥੋੜ੍ਹੀਆਂ ਥੋੜ੍ਹੀਆਂ ਆਈ ਜਾਂਦੀਆਂ ਜੀ। ਤਿੰਨ ਸੌ ਸਤਾਈ ਕਣਕ ਆ। ਅੱਜ ਪਾਣੀ ਵਾਰੀ ਆਪਣੀ ਬੁੱਧਵਾਰ, ਫੁੱਲ ਪਾਣੀ ਆ ਜੀ। ਆਹ ਪੱਠਿਆਂ ਵਾਲੀ ਜਮੀ, ਉਹ ਬਰਸੀਨ ਆਹ ਚੌਂ ਖੜੇ ਆ ਜੀ। ਤੇ ਮੀਂਹ ਪਈ ਜਾਂਦਾ। ਆਹ ਆਪਣੀ ਡਿੱਗੀ ਲਾਈ ਜਾਂਦਾ ਪਾਣੀ ਆਪਣੇ ਬੰਦੇ, ਦੋ ਬੰਦੇ ਆ ਸੀ। ਕਣਕ ਆਪਣੀ ਆਹ ਰੌਣੀ ਲਾ ਕੇ ਰੌਣੀ ਲਾ ਕੇ ਕਣਕ ਬੀਜੀ ਸੀ। ਚਾਰ ਕੁ ਦਿਨ ਪਾਣੀ ਲੇਟ ਹੋ ਗਿਆ, ਚਾਰ ਪੰਜ ਦਿਨ। ਆਹ ਅੱਪੜ ਆ ਜੀ, ਆਹ ਸੁੱਕੀ ਬਿਜਾਈ ਸੀ। ਦੇਖੋ ਚੋਇਆਂ ਨੇ ਖੁੱਡਾਂ ਪਾਈਆਂ, ਫੁੱਲ ਬੱਦਲ ਬਾਈ ਹੈ ਜੀ। ਮੀਂਹ ਕਣੀਆਂ ਆਈ ਜਾਂਦੀਆਂ ਥੋੜ੍ਹੀਆਂ ਥੋੜ੍ਹੀਆਂ। ਮੀਂਹ ਪੈ ਜੇ ਤਾਂ ਚੰਗਾ, ਮੀਂਹ ਆਪਣੇ ਪਿਆ ਨਹੀਂ ਹਜੇ। ਫਸਲਾਂ ਸਾਰੀਆਂ ਪਾਣੀ ਮੰਗੀ ਜਾਂਦੀਆਂ।
ਆਹ ਦੇਖੋ ਜੀ ਸਾਡੇ ਰਾਜਸਥਾਨ ਦੀ ਕਣਕ, ਦੋ ਪਾਣੀ ਲੱਗ ਗਏ ਹਨ। ਆਹ ਸਾਡੇ ਖੂਹ ਪੱਖੇ ਵਾਲਾ, ਪੱਖੇ ਵਾਲਾ ਖੂਹ ਹੈ ਜੀ। ਆਹ ਲੈਣ ਜਾਂਦੀ ਆ। ਆਹ ਆਪਣੇ ਖਾਲੇ 'ਚ ਪਾਣੀ ਜਾਈ ਜਾਂਦਾ, ਧੋਰੀ ਖਾਲਾ ਸਰਕਾਰੀ। ਆਹ ਸਾਡੇ ਖੇਤਾਂ ਦੇ ਖਾਲੇ ਆ, ਪੱਕੇ ਬਣਾਏ ਆ। ਕਣੀਆਂ ਥੋੜ੍ਹੀਆਂ ਥੋੜ੍ਹੀਆਂ ਪਈ ਜਾਂਦੀਆਂ। ਆਹ ਖਾਲੇ ਆ ਜੀ ਖੇਤ ਵਾਲਾ। ਆਹ ਸਾਡਾ ਪਿੰਡ ਚਾਰ ਬੀ ਬੀ ਏ ਦਾ ਖਾਲਾ, ਪਰਲਾ ਪਿੰਡ ਤਿੰਨ ਬੀ ਬੀ ਏ ਦਾ ਖਾਲਾ। ਖਾਲੇ ਤੋਂ ਇੱਧਰ ਚਾਰ ਬੀ ਬੀ ਏ ਪਿੰਡ ਦੀ ਪੈਲੀ ਹੈ, ਪਾ ਖਾਲੇ ਤੋਂ ਪਰਾਂ ਤਿੰਨ ਬੀ ਬੀ ਏ ਪਿੰਡ ਦੀ ਪੈਲੀ ਹੈ। ਆਹ ਡੈਮ ਬਣਾਏ ਆ ਜੀ ਸਾਡੇ, ਇਹ ਐਂ ਡੈਮ ਬਣੇ ਆ। ਮੀਂਹ ਪੈ ਜੇ ਤਾਂ ਵਧੀਆ ਗੱਲ ਆ, ਮੀਂਹ ਹੁਣ ਚਾਹੀਦਾ ਫਸਲਾਂ ਨੂੰ, ਕਿਉਂ ਹੁਣ ਪਾਣੀ ਦੀ ਬੰਦੀ ਵੀ ਕਹਿੰਦੇ ਆ ਪੰਦਰਾਂ ਜਨਵਰੀ ਤੋਂ, ਨਹੀਂ ਤਾਂ ਫਿਰ ਕਣਕਾਂ ਹੀ ਨਹੀਂ ਪੱਕਣੀਆਂ। ਆਹ ਡੈਮ ਬਣਿਆ, ਐਂ ਡੈਮ ਬਣਿਆ ਜੀ ਸਾਡੇ ਉੱਚਾ ਕਰਕੇ। ਆਹ ਸੋਲਰ ਵਾਲੀ ਮੋਟਰ ਲੱਗੀ ਆ, ਸੋਲਰ ਪਲੇਟਾਂ ਲੱਗੀਆਂ। ਆਹ ਡੈਮ ਤਾਂ ਪਾਈਪ ਲਾਈਨ ਪਾਈ ਆ ਸੜਕ ਤੋਂ ਪਾਰ, ਪਾਣੀ ਟੱਪਦਾ। ਆਹ ਸੀ ਇੱਥੇ ਖੋਲ੍ਹਦਾ।
ਲੋ ਬਾਈ, ਧੁੰਦ ਦਾ ਤਾਂ ਅੰਤੇ ਕੋਈ ਨਹੀਂ ਹੈਗਾ ਇੱਧਰਲੇ ਪਾਸੇ। ਅੱਜ ਆਪਣੇ ਘੱਟ ਦੀ ਥੋੜੀ ਜੀ ਵੀ ਮੋਰਿੰਡੇ ਏਰੀਆ ਵਿੱਚ ਤਾਂ ਐਂ ਲੱਗਦੀ ਜਿਕਣ ਉਧਰ ਹੀ ਨਹੀਂ ਹੁੰਦੀ ਹੈਗੀ। ਤਾਂ ਐਂ ਲੱਗਦੀ ਜਿਕਣ ਦੁਬਾਰਾ ਆਉਣ ਲੱਗੀ ਧੁੰਦ ਬਹੁਤ ਹੈ। ਚਲੋ ਆਪਾਂ ਨੇ ਵੀ ਪਾਈ ਵੀ ਵਾਪਸੀ, ਵੀ ਧੁੰਦ ਕਰਕੇ ਹੀ ਛੇਤੀ ਆਪਾਂ ਨੇ ਵੀ ਚਾਹ ਪਾਣੀ ਨਹੀਂ ਪੀਤਾ ਹੈਗਾ, ਵਾਪਸੀ ਮੁੜੇ ਛੇਤੀ। ਮਹਾ ਧੁੰਦ ਦਾ ਕੁਛ ਨਹੀਂ ਪਤਾ ਹੈਗਾ। ਇੱਕ ਹੋਰ ਆ ਵੀ ਜਿਹੜੀ ਦਿਨ ਦੀ ਧੁੰਦ ਆ ਉਹ ਥੋੜਾ ਦਿਖਣ ਲਾ ਦਿੰਦੀ ਹੈ, ਰਾਤ ਵਾਲੀ ਧੁੰਦ ਤਾਂ ਕੁਛ ਵੀ ਨਹੀਂ ਦਿਖਦਾ ਹੈਗਾ, ਨਾ ਲਾਈਟਾਂ ਵਿੱਚ ਨਾ ਊਂ ਦਿਖਦਾ। ਆਹ ਪਿੰਡ ਹੈਗਾ ਜੀ ਬੜਵਾਲੀ। ਬਾਕੀ ਇੱਕ ਹੋਰ ਹੈ ਵੀ ਪਿੰਡ ਦੀ ਫਿਰਮੀ ਕਿਸੇ ਦੀ ਵੀ ਦੇਖ ਲਓ, ਜਮਾਂ ਹੀ ਬਸ ਟੁੱਟੀਆਂ ਪਈਆਂ। ਬਾਦਲਾਂ ਦੇ ਟਾਈਮ ਇਹ ਚੀਜ਼ ਠੀਕ ਦੀ, ਪਰ ਹੁਣ ਕਿਹੜੀ ਸਰਕਾਰ ਨੂੰ ਕਿਹਾ ਕਰੀਏ, ਇਹਨਾਂ ਤਾਂ ਤਿੰਨ ਸਾਲ 'ਚ ਕਰੇ ਕੁਛ ਨਹੀਂ ਹੈਗਾ। ਲਓ ਜੀ, ਕਿਸੇ ਵੀ ਪਿੰਡ ਦੀ ਆ, ਤਿੰਨ ਚਾਰ ਪਿੰਡ ਦੀ ਫਿਰਮੀਆਂ ਲੰਘ ਲਿਆ, ਅੱਜ ਵੀ ਵੀ ਆਹੀ ਹਾਲ ਆ, ਸਭ ਦੀਆਂ ਟੁੱਟੀਆਂ ਪਈਆਂ ਫਿਰਮੀਆਂ। ਬਹੁਤ ਬੁਰਾ ਹਾਲ ਹੈ, ਟੋਬੇ ਭਰੇ ਪਏ ਆ, ਬੂਟੀਆਂ ਗੈਲ ਪਾਣੀ ਗੈਲ। ਬਾਈ ਇਹ ਤਾਂ ਸਾਡੇ ਏਰੀਏ 'ਚ ਵੀ ਸਮਝ ਲਓ ਵੀ ਆਈ ਬਹੁਤ ਹੁੰਦਾ। ਆਪਾਂ ਪਹੁੰਚ ਗਏ ਚਮਕੌਰ ਸਾਹਿਬ ਦੇ ਨੇੜੇ। ਜ਼ਿਆਦਾ ਇੱਧਰ ਤੇ ਗਏ ਜਾਂ ਸੂਰਜ ਨਿਕਲਿਆ ਵਾ ਤਾਂ ਵਾ ਦੇਖ ਲਓ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਸਾਰੇ ਇੱਕ ਲੱਖ ਧੁੰਦ ਆ ਗਈ ਬੱਦਲਬਾਈ ਜੀ ਹੋਣ ਕਰਕੇ। ਇਹ ਗੇਟ ਬਣੇ ਜੀ ਚਮਕੌਰ ਸਾਹਿਬ ਦੇ। ਚਮਕੌਰ ਸਾਹਿਬ ਜਸਵੰਤ ਰੂਟਾਵੀਟਰ ਜਿੱਥੇ ਲੈ ਜਾਂਦੇ ਹੁੰਦੇ ਜੀ ਆਪਾਂ।
ਜੈ ਚਮਕੌਰ ਸਾਹਿਬ ਗੁਰਦੁਆਰਾ ਕਤਲਗੜ੍ਹ ਸਾਹਿਬ ਇੱਧਰ। ਲਓ ਜੀ, ਅੱਜ ਜਾ ਰਹੇ ਆਪਾਂ ਬੇਲੇ ਏਰੀਏ ਨੂੰ। ਇੱਧਰ ਨੂੰ ਤਿੰਨ ਚਾਰ ਕਿਲੋਮੀਟਰ ਬਾਟ ਵੱਧ ਪੈ ਜਾਂਦੀ ਹੈ, ਵੈਸੇ ਰੋਡ ਸਾਫ਼ ਹੈ, ਨਾਲੇ ਖਾਲੀ ਹੈ, ਕੋਈ ਟ੍ਰੈਫਿਕ ਨਹੀਂ ਬਹੁਤੀ ਹੁੰਦੀ ਹੈਗੀ। ਉੱਧਰ ਨੂੰ ਆਪਣਾ ਸ਼ਾਰਟਕਟ ਜਿਹੜੀ ਭੈਰੋਂ ਮਾਜਰੇ ਜਾਂਦੀ ਹੈ, ਵੀ ਉੱਧਰ ਮੋੜ ਘੇੜ ਜ਼ਿਆਦਾ ਪੈ ਜਾਂਦੇ ਆ। ਇੱਕ ਰੋਡ ਸਿੰਗਲ ਹੈ, ਫਿਰ ਧੁੰਦ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਤਾਂ ਕਰਕੇ ਮੈਂ ਕਿਹਾ ਚਲੋ ਸਿੱਧਾ ਸਾਫ਼ ਰੋਡ ਨੂੰ ਜਾਂਦੇ ਆ। ਬੇਲੇ ਤੇ ਸਿੱਧਾ ਆਪਣੇ ਪਿੰਡ ਨੂੰ। ਚਮਕੌਰ ਸਾਹਿਬ ਤੋਂ ਚਾਰ ਕਿਲੋਮੀਟਰ ਬੇਲਾ ਹੈ, ਬੇਲੇ ਤੇ ਸੱਤ ਕਿਲੋਮੀਟਰ ਆਪਣਾ ਪਿੰਡ ਹੈ। ਜੇ ਸ਼ਾਰਟਕਟ ਜਾਂਦੇ ਆ ਸਮਝ ਲਓ ਇੱਧਰ ਨੂੰ ਵੀ ਗਿਆਰਾਂ ਹੀ ਪਿਆ, ਉੱਧਰ ਨੂੰ ਵੀ ਇੰਨਾ ਕੁ ਪੈ ਜਾਂਦਾ, ਗਿਆਰਾਂ ਹੀ ਪੈਂਦਾ ਹੈ। ਬਾਟ ਬਰਾਬਰ ਹੈ, ਆਪਾਂ ਨੂੰ ਲੱਗਦਾ ਵੀ ਵਧੀਆ, ਪਰ ਗਿਆਰਾਂ ਕਿਲੋ ਆਪਾਂ ਨੂੰ ਉੱਧਰ ਨੂੰ ਪੈਂਦਾ ਕਿ ਉੱਧਰ ਨੂੰ ਘੁੰਮਣ ਘੇਰੀ ਜਿਹੀ ਪੈ ਜਾਂਦੀ ਥੋੜ੍ਹੀ ਜਿਹੀ। ਕਈ ਪਿੰਡਾਂ ਦੇ ਵਿੱਚ ਨੂੰ ਮੋੜਾ ਘੇੜਾ 'ਚ ਜਾ ਕੇ ਉੱਥੇ ਬਾਟ ਦਾ ਪਤਾ ਨਹੀਂ ਲੱਗਦਾ ਹੈਗਾ ਫਿਰ ਵੀ ਇੱਕਣਾ। ਵੀ ਚਲੋ ਟਾਈਮ ਗੱਲ ਮੁੜਿਆ ਏ, ਕਾਹਲੀ ਕਰੀ ਥੋੜ੍ਹੀ ਨੱਠ ਭੱਜ ਜੀ ਗੱਲ, ਚਾਹ ਪਾਣੀ ਵੀ ਨਹੀਂ ਪੀਤਾ ਆਪਾਂ ਜਦੇ ਮੁੜਦੇ। ਵੀ ਜੇ ਹੋਰ ਅੱਧਾ ਘੰਟਾ ਲੱਗ ਗਿਆ ਇਹਨਾਂ ਨੂੰ ਫਿਰ ਤਾਂ ਇੱਕ ਤਾਂ ਦਿਨ ਛਿਪ ਜਾਣਾ, ਇੱਕ ਫਿਰ ਧੁੰਦ ਜ਼ਿਆਦਾ ਖਰਾਬ ਕਰਦੀ ਹੈ। ਵੀ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਵੀ ਦੇਖਿਓ ਜੀ ਵੀਡੀਓ ਵਿੱਚ ਆਪਾਂ ਨੇ ਰਾਜਸਥਾਨ ਨਾਲ ਵੀਰ ਦੇ ਪਾਈ ਵੀਡੀਓ, ਉਹ ਵੀ ਕਰਿਓ ਚੈੱਕ। ਵੀ ਧੰਨਵਾਦ ਜੀ ਸਾਰਿਆਂ ਦਾ।